ਲੈਣ ਦੇ।
ਵੇ ਮੈਂ ਬਿਲਕੁਲ ਠੀਕ ਹਾਂ, ਤੂੰ ਰਹਿਣ ਦੇ।
ਉਹ ਕਿਹੜੀ ਗੱਲੋਂ ਘਬਰਾਵੇਂ?
ਕਾਹਤੋਂ ਨੇੜੇ ਹੁੰਦਾ ਵੇ, ਤੇਰੇ ਦਿਲ ਦੀ ਰਮਜ ਮੈਂ ਜਾਣੀ।
ਰਾਹੀਆਂ ਨੇ ਰਾਤ ਕੱਟਣੀ, ਤੇਰੀ ਚੱਕ ਨਾ ਮਸੀਤ ਲਿਜਾਣੀ। ਰਾਹੀਆਂ ਨੇ ਰਾਤ ਕੱਟਣੀ, ਚੱਕ ਨਾ ਮਸੀਤ ਲਿਜਾਣੀ।
ਗੱਲ ਕਰਿਓ ਭਰਾ ਜੀ ਜਰਾ ਸੋਚ ਕੇ,
ਸਾਡੀ ਰੱਖਤੀ ਤੂੰ ਰੰਨੇ ਫੱਟੀ ਪੋਚ ਕੇ।
ਗੱਲ ਕਰਿਓ ਭਰਾ ਜੀ ਜਰਾ ਸੋਚ ਕੇ,
ਉਹ ਸਾਡੀ ਰੱਖਤੀ ਤੂੰ ਰੰਨੇ ਫੱਟੀ ਪੋਚ ਕੇ।
ਕੰਮ ਆਉਣਾ ਨਹੀਂ ਉਹ ਰਾਸ।
ਸਾਡੀ ਤੇਰੇ ਉੱਤੇ ਆਸ, ਹਾੜੇ ਕੱਢਦੇ ਨੇ ਭੌਰ ਨਿਮਾਣੇ।
ਛੜਿਆਂ ਨੂੰ ਰੋਣ ਬਿੱਲੀਆਂ, ਰੰਨਾਂ ਵਾਲਿਆਂ ਨੂੰ ਰੋਣ ਨਿਆਣੇ। ਛੜਿਆਂ ਨੂੰ ਰੋਣ ਬਿੱਲੀਆਂ, ਰੰਨਾਂ ਵਾਲਿਆਂ ਨੂੰ ਰੋਣ ਨਿਆਣੇ।
ਅਸੀਂ ਪਿਆਰ ਦਾ ਵਪਾਰ ਰਹਿਣਾ ਕਰਕੇ,
ਬੈਠਾ ਰੋਵੇਂਗਾ ਅੱਖਾਂ ਤੇ ਹੱਥ ਧਰ ਕੇ,
ਉਹ ਅਸੀਂ ਪਿਆਰ ਦਾ ਵਪਾਰ ਰਹਿਣਾ ਕਰਕੇ।
ਬੈਠਾ ਰੋਵੇਂਗਾ ਅੱਖਾਂ ਤੇ ਹੱਥ ਧਰ ਕੇ।